ਆ ਟੀਕੇ, ਆ ਟੀਕੇ ਦੇਖੋ, ਇਹਦੇ ਹੱਥ 'ਚ ਟੀਕੇ।
ਆਹ ਫੜ ਇਹਦੇ।
ਮੇਰੀ ਨਾ ਲਾਈਵ ਕਰੀ।
ਨਹੀਂ ਨਹੀਂ, ਲਾਈਵ ਨਹੀਂ ਭਾਜੀ, ਵੀਡੀਓ ਬਣਾਉਂਦੇ ਆ, ਵੀਡੀਓ ਵੀਡੀਓ।
ਤੂੰ ਫੜ ਇਹਦੇ।
ਸਿੱਟ ਭਾਜੀ ਤੇ ਦੋ ਚਾਰ ਕੰਨਾਂ ਤੇ ਸਿੱਟ ਸਿੱਟ ਸਿੱਟ, ਭੈਣ ਚੋਦ ਕੁੱਤਾ
ਭਾਜੀ, ਆ ਫੋਟੋਆਂ ਜਿਹੜੀਆਂ।
ਸਾਲਿਆ। ਫੋਟੋਆਂ ਕੀ ਤੂੰ ਸਾਲਿਆ ਸਰਿੰਜਾਂ ਹੱਥ 'ਚ ਫੜੀਆਂ, ਟੀਕੇ ਲਾਉਣਾ। ਆ ਦਿਖਾ ਟੀਕੇ, ਇੱਧਰ ਫੜਾ।
ਨਹੀਂ ਪੈਂਦੀ।
ਮੈਂ ਤੈਨੂੰ ਪਤਾ ਬੰਦੇ ਦਾ ਪੁੱਤ ਬਣਾ ਦੇਣਾ ਤੈਨੂੰ।
ਨਹੀਂ, ਨੈਟ ਪਾਉਂਦੇ।
ਵੀਡੀਓ ਹੈ, ਵੀਡੀਓ ਆ, ਦੇਖ ਲੈ, ਆ ਦਿਖਾ।
ਉਹ ਲਾ ਆ।
ਉਹ ਫੜਾ।
ਚੈੱਕ ਕਰਾ।
ਤੂੰ ਸਾਲਿਓ ਬਾਹਰ ਸੌਂਦੇ ਤੁਸੀਂ, ਸ਼ਰਮ ਕਰੋ। ਚੰਗੇ ਭਲੇ ਘਰਾਂ ਚੋਂ ਮਾਂ ਜ਼ਮੀਨ ਵੇਚ ਕੇ ਬੈਠੀ, ਤੇਰੀ ਮਾਂ ਰੋਂਦੀ, ਕਹਿੰਦੀ ਜ਼ਮੀਨ।
ਹੁਣ ਫੇਰ ਫੋਨ ਆਇਆ ਮਾਤਾ ਦਾ। ਮੈਂ ਭੈਣ ਚੋਦਾ ਦੋ ਦਿਨ
ਤੈਨੂੰ ਫੋਨ ਕਰਨਾ, ਤੇਰਾ ਨੰਬਰ ਲੈ ਕੇ ਬੈਠਾ ਅੱਜ ਮੈਂ ਤੈਨੂੰ ਫੋਨ
ਨਹੀਂ, ਤੂੰ ਕੀ ਸਾਲਿਆ ਸਾਲਿਆ, ਤੇਰੇ ਹਾਲਾਤ ਦੇ ਕੀ ਸ਼ਰਮ ਕਰ।
ਆ ਦੇਖ ਲਓ ਜੀ, ਸਰਿੰਜਾਂ, ਟੀਕੇ।
ਇਹ ਯਾਰ, ਆਹ ਕੱਪੜੇ ਤੇ ਤੇਰੀ ਸੌਰਤ ਦਾ ਦੇ, ਤੇਰਾ ਬਣ ਕੀ ਗਿਆ ਭੈਣ ਚੋਦਾ ਸਾਲਿਆ? ਭਰਾ ਭਰਾ ਤੇਰਾ ਫੌਜੀ ਆ, ਫੇਰ ਤੇਰੇ ਦਾ ਆਪਰੇਸ਼ਨ ਹੋਇਆ ਆ ਸਾਲਿਆ, ਇੰਨਾ ਤਾਂ ਦਿਮਾਗ ਨੂੰ ਭੈਣ ਫੜਾ ਦੇ, ਫੜਾ ਦੇ ਸਾਰਾ ਕੁਝ ਤੇ ਜੁੱਤੀ ਬਣ ਕੋਈ ਸੰਗ।
ਆਹ ਫੜੋ, ਕੀ ਹੈ?
ਤੂੰ ਕਿਹੜੇ ਕਮੀ ਪਿਆ ਕਾਕੇ, ਮੈਨੂੰ ਇਹ ਤਾਂ ਦੱਸ।
ਇੱਧਰ ਆ, ਉੱਥੇ ਆ, ਸਾਈਡ ਤੇ।
ਮੇਰੀ ਗੱਲ ਸੁਣ ਲੈ ਧਿਆਨ ਨਾਲ, ਮੈਨੂੰ ਸਾਲਿਆ ਇੰਨੀ ਕਚੀਚੀ ਆਉਂਦੀ ਹੈ ਨਾ ਤੇਰੇ ਤੇ ਮੇਰਾ।
ਇਹਨੂੰ ਭਾਜੀ ਸੁੱਟੋ ਗੱਡੀ, ਇਹਨੂੰ ਲੈ ਕੇ ਚਲੀਏ, ਸਮਝ ਗਏ?
ਪਹਿਲਾਂ ਤੂੰ ਮੈਨੂੰ ਦੱਸ ਆਪਣੀ ਗੱਲ ਵੀ ਤੂੰ ਚਾਹੁੰਦਾ ਬੰਦਾ ਵਾ ਨਾ ਤੇ ਭੈਣ ਚੋਦਾ ਤੈਨੂੰ ਡਿਪੋਰਟ ਕਰਾ ਦੇਣਾ, ਮੈਂ ਸਿੱਧੀ ਗੱਲ ਆ।
ਭਾਜੀ ਨੂੰ ਕਹੇ ਫੋਟੋ ਆ ਕੀ?
ਉਹ ਕੁਝ ਨਹੀਂ ਹੁੰਦਾ, ਤੇਰੀ ਫੋਟੋ ਭਾਜੀ।
ਫੋਟੋ ਖਿੱਚੀਆਂ ਤੂੰ ਗੱਲ।
ਤੇਰੇ ਮੈਂ ਨਾ ਜੇ ਮੈਂ ਨਹੀਂ ਹੱਥ ਚੁੱਕਣੇ ਆ, ਜੇ ਮੈਂ ਹੱਥ ਚੁੱਕਿਆ ਮੈਂ ਤੇਰੇ ਪੁੜਪੜੀਆਂ ਖੋਲ ਦੇਣੀਆਂ। ਮੇਰਾ ਨਾਂ ਪੁੱਛ ਲਈ ਕਿਸੇ ਨੂੰ ਮੈਂ ਕੌਣ ਆ।
ਫੋਟੋ ਫੇ ਕਾਹਦੀ ਖਿੱਚੀ ਜਾਣਾ?
ਤੈਨੂੰ ਤਾਂ ਹੀ ਦਿਖਾਉਣਾ, ਤੇਰੀ ਮਾਂ ਨੂੰ ਪਾਉਣੀ ਤੇਰਾ ਕੰਜਰਖਾਨਾ।
ਤੂੰ ਮੈਨੂੰ ਦੱਸ ਤੂੰ ਕੀ ਚਾਹੁੰਦਾ ਆ ਤੂੰ ਆਪ।